ਨਾ ਤੂੰ ਦੱਸ ਮੇਰੇ ਕੋਲ ਬੈਠੀ ਕੀ ਸਲਾਹ ਦਿੰਨੀ ਆ ਮੈਨੂੰ, ਹੁਣ ਤੂੰ ਸਲਾਹ ਦੇਂਗੀ? ਹੈਂ? ਆਪਦੇ ਕੱਪੜੇ ਧੋ ਲਾ ਜਾ ਕੇ, ਢੇਰ ਲੱਗਿਆ ਪਿਆ, ਫੇਰ ਕਹਿੰਦੀ ਆ ਮੇਰਾ ਆਹ ਦਾ ਉਹਦਾ, ਆਹ ਦਾ ਉਹਦਾ, ਕੰਮ ਵਾਲੀ ਲਵਾ ਲਓ। ਵਿਹਲੜੇ, ਸਾਰਾ ਦਿਨ ਫੋਨ ਚਲਾ ਕੇ ਤੂੰ ਥੱਕ ਜਾਂਦੀ ਆ, ਹੈਂ? ਉਦੋਂ ਤਾਂ ਤੂੰ ਕਹਿੰਦੀ ਨਹੀਂ ਫੋਨ ਚਲਾਉਣ ਥੱਕ ਗਈ, ਹੁਣ ਤੈਨੂੰ ਕੰਮ ਵਾਲੀ ਲਾ ਦਾਂ। ਬਹਾਨੇ ਦੇਖ ਮਾਰਦੀ ਕਿਵੇਂ। ਵੇ ਮੈਂ ਤਾਂ ਤੈਨੂੰ ਕੁਝ ਕਿਹਾ ਹੀ ਨਹੀਂ ਸੁੱਖੇ, ਕਿਉਂ ਮੇਰੇ ਤੇ ਤੂੰ ਆਰੋਪ ਲਾਉਣਾ ਹੈ? ਮੈਂ ਥਾਣੇ ਚਲੇ ਜਾਣਾ ਆਪਦੇ ਭਰਾ ਨੂੰ ਲੈ ਕੇ, ਫਿਰ ਝਾਕੇਂਗਾ, ਨਾਲੇ ਤੇਰੇ ਪੁੜਿਆਂ ਤੋਂ ਇੰਨਾ ਇੰਨਾ ਮਾਸ ਲਵਾਉਂਗੀ। ਬਕਵਾਸ ਕਰਦਾ ਬਿਨਾਂ ਗੱਲ ਤੋਂ, ਫਿਰ ਕਹਿੰਦੇ ਮੈਨੂੰ ਬੋਲਦੀ ਆ। ਮੈਂ ਕੁਝ ਕਿਹਾ ਨਹੀਂ, ਵਾਸਤਾ ਨਹੀਂ, ਤੂੰ ਐਵੇਂ ਮੈਨੂੰ ਬੋਲੀ ਜਾਂਦਾ ਵਾ। ਜਾਨੀ ਆ ਮੈਂ ਥਾਣੇ ਕੋਈ ਨਾ ਲੈ ਕੇ ਆਪਦੇ ਭਾਈ ਨੂੰ, ਜਾਨੀ ਆ, ਤੇਰੇ ਲਵਾਉਣੀ ਆ ਮਾਸ ਕੋਈ ਨਾ ਇੰਨਾ ਇੰਨਾ, ਜਿਹੜਾ ਤੇਰੇ ਜ਼ਿਆਦਾ ਚਮਲੌੜ ਚੜੀ ਆ ਤੈਨੂੰ। ਨਹੀਂ ਨਹੀਂ ਸਿੰਮੋ, ਸਿੰਮੋ, ਮੈਂ ਤਾਂ ਮਜ਼ਾਕ ਕਰਦਾ ਸੀਗਾ ਮਿੱਠੀ। ਮੈਂ ਥੋੜੀ ਕੁਛ ਦੱਸ ਲੈ, ਮੈਂ ਥੋੜੀ ਤੈਨੂੰ ਥੋੜੀ ਕਹਿੰਦਾ ਸੀ, ਉਹ ਤਾਂ ਮੈਂ ਕਿਸੇ ਹੋਰ ਨੂੰ ਕਹਿੰਦਾ ਸੀ, ਕਿਸੇ ਹੋਰ ਦੀ ਗੱਲ ਤੈਨੂੰ ਮੈਂ ਦੱਸਦਾ ਸੀ, ਤੈਨੂੰ ਥੋੜੀ ਬੋਲੂਗਾ। ਨਾ ਨਾ, ਥਾਣੇ ਨਹੀਂ ਜਾਣਾ, ਕੋਰਟ ਕਚਹਿਰੀਆਂ ਚ ਆਪਾਂ ਦੱਸ ਸਿੰਮੋ ਕਾਹਤੋਂ ਧੱਕੇ ਖਾਈਏ? ਨਾ, ਐ ਨਹੀਂ ਕਰਨਾ ਬੇਟਾ, ਐ ਨਹੀਂ ਧੱਕੇ ਖਾਣੇ, ਠੀਕ ਆ? ਆਪਾਂ ਨਹੀਂ ਜਾਣਾ ਜੂਣਾ ਕੋਈ।